ਲਈ ਆਖਿਆ ਜਾਂਦਾ ਹੈ, ਹੇ ਸੌਣ ਵਾਲੇ ਜਾਗ।
ਹੇ ਸੌਣ ਵਾਲਿਆ, ਜਾਗ।
ਕੌਣ ਸੁੱਤੇ ਪਏ ਨੇ ਅੱਜ? ਅੱਜ ਸੁੱਤੇ ਕੌਣ ਨੇ? ਕਿਤੇ ਤੁਹਾਡੇ ਚੋਂ ਤਾਂ ਨਹੀਂ ਕੋਈ ਸੁੱਤਾ? ਸੌਣਾ ਇਹ ਅਰਥ ਨਹੀਂ ਆ ਜੋ ਤੁਸੀਂ ਰਾਤ ਨੂੰ ਜੋ ਸੌਂਦੇ ਹੋ, ਦੁਪਹਿਰ ਨੂੰ ਸੌਂਦੇ ਹੋ। ਜਦੋਂ ਅਸੀਂ ਪ੍ਰਭੂ ਦੇ ਵਿੱਚੋਂ ਹੀ ਸੌਂ ਜਾਂਦੇ ਆ, ਪ੍ਰਭੂ ਦੀ ਆਰਾਧਨਾ ਕਰਦੇ ਕਰਦੇ ਹਟ ਜਾਂਦੇ ਆ, ਜਦੋਂ ਅਸੀਂ ਪਿੱਛੇ ਚਲ ਜਾਂਦੇ ਆ, ਜਦੋਂ ਅਸੀਂ ਮੁੜ ਜਾਂਦੇ ਆ, ਜਦੋਂ ਅਸੀਂ ਪ੍ਰਭੂ ਨੂੰ ਛੱਡ ਦਿੰਦੇ ਆ ਤੇ ਪ੍ਰਭੂ ਨੂੰ ਛੱਡ ਕੇ ਫਿਰ ਦੁਨੀਆਦਾਰੀ ਵਿੱਚ ਚਲ ਜਾਂਦੇ ਆ, ਫਿਰ ਉਹ ਬੁੱਤ ਪ੍ਰਸਤੀ ਵਿੱਚ ਚਲ ਜਾਂਦੇ ਆ, ਫਿਰ ਉਹ ਨਿਕੰਮੀਆਂ ਤੇ ਅਨਮੋਲ ਗੱਲਾਂ ਵੱਲ ਚਲੇ ਜਾਂਦੇ ਆ, ਉਹਨਾਂ ਨੂੰ ਸੌਣਾ ਕਹਿੰਦੇ ਨੇ। ਉਹ ਸੌਂ ਜਾਂਦੇ ਨੇ ਤੇ ਪ੍ਰਭੂ ਯਿਸੂ ਮਸੀਹ ਮੈਨੂੰ ਤੇ ਤੁਹਾਨੂੰ ਕਹਿੰਦਾ, ਹੇ ਸੌਣੇ ਵਾਲੇ, ਤੂੰ ਮੁਰਦਿਆਂ ਦੇ ਵਿੱਚੋਂ ਜਾਗ ਉੱਠ, ਕਿਉਂਕਿ ਮੁਰਦਿਆਂ ਲਈ ਕਿਆਮਤ ਹੈਗੀ ਨਹੀਂ ਆ। ਇੱਕ ਵਾਰੀ ਫੇਰ ਬੋਲੋ। ਨਹੀਂ, ਗੱਜ ਕੇ, ਜਿੱਦਾਂ ਮੈਂ ਗੱਜ ਕੇ ਬੋਲਦਾ, ਗੱਜ ਕੇ ਬੋਲੋ, ਰੱਜ ਕੇ ਬੋਲੋ, ਹੁਣ ਭੱਜ ਕੇ ਬੋਲੋ। ਅੱਛਾ, ਇੱਥੇ ਪ੍ਰਭੂ ਜੀ ਕੀ ਕਹਿੰਦੇ ਨੇ?
ਇਸ ਲਈ ਉਹ ਆਖਦਾ ਹੈ,
ਇਸ ਲਈ ਤੁਹਾਨੂੰ ਕਾਹਦੇ ਲਈ ਆਖਦਾ?
ਹੇ ਸੌਣ ਵਾਲਿਆ,
ਹੇ ਸੌਣ ਵਾਲਿਆ, ਜਾਗ
ਜਾਗ ਅਤੇ ਮੁਰਦਿਆਂ ਵਿੱਚੋਂ ਜੀ ਉੱਠ,
ਅਤੇ ਮੁਰਦਿਆਂ ਦੇ ਵਿੱਚੋਂ ਜੀ ਉੱਠ।
ਜੀ ਉੱਠ,
ਮੁਰਦਿਆਂ ਦੇ ਵਿੱਚੋਂ ਜੀ ਉੱਠਣਾ ਪਵੇਗਾ।
ਤਾਂ ਮਸੀਹ ਦਾ ਚਾਨਣ ਤੇਰੇ ਉੱਤੇ ਚਮਕੇਗਾ।
ਕਦੋਂ ਚਮਕੇਗਾ ਪ੍ਰਭੂ ਦਾ ਚਾਨਣ?
ਜਦੋਂ
ਜਦੋਂ ਤੁਸੀਂ ਕੀ ਕਰੋਗੇ? ਮੁਰਦਿਆਂ ਦੇ ਵਿੱਚੋਂ, ਮੁਰਦਿਆਂ ਦੇ ਵਿੱਚੋਂ, ਫਿਰ ਬੋਲੋ, ਮੁਰਦਿਆਂ ਦੇ ਵਿੱਚੋਂ, ਹਨਾ? ਜਦੋਂ ਪ੍ਰਭੂ ਯਿਸੂ ਮਸੀਹ ਨੇ ਯੂਹੰਨਾ ਨੂੰ ਇਹ ਕਿਹਾ ਕਿ ਤੂੰ ਮੇਰੇ ਪਿੱਛੇ ਹੋ ਤੁਰ, ਤੇ ਪਤਾ ਕੀ ਕਹਿੰਦਾ? ਕਿ ਮੈਨੂੰ ਕੀ ਕਰ, ਮੁਰਦਿਆਂ ਨੂੰ, ਮੇਰਾ ਮੁਰਦਾ ਹੈ, ਉਹਨੂੰ ਗਾਡੇ ਆਉਣ ਦੋ। ਤੁਹਾਨੂੰ ਪਤਾ ਪ੍ਰਭੂ ਯਿਸੂ ਨੇ ਕੀ ਕਿਹਾ ਭਲਾ? ਮੁਰਦਿਆਂ ਨੂੰ ਮੁਰਦੇ ਗੱਡਣ ਦੇ, ਤੂੰ ਕੀ ਕਰ, ਮੇਰੇ ਪਿੱਛੇ ਹੋ ਤੁਰ, ਫਿਰ ਤੇਰੇ ਤੇ ਕੀ ਪ੍ਰਭੂ ਦਾ ਚਾਨਣ ਚਮਕੇਗਾ। ਕਿਉਂਕਿ ਪ੍ਰਭੂ ਯਿਸੂ ਮਸੀਹ ਕੱਲਾ ਹੀ ਕਹਿੰਦਾ, ਮੈਂ ਜਗਤ ਦਾ ਚਾਨਣ ਹਾਂ। ਮੈਂ ਕੀ ਹਾਂ? ਜਗਤ ਦਾ ਚਾਨਣ। ਜੋ ਮੇਰੇ ਪਿੱਛੇ ਹੋ ਤੁਰੇਗਾ, ਉਹ ਹਨੇਰੇ ਵਿੱਚ ਰਵੇਗਾ, ਹਨੇਰੇ ਵਿੱਚ ਨਹੀਂ ਉਹ ਚੱਲੇਗਾ, ਉਹਦੀ ਜ਼ਿੰਦਗੀ 'ਚ ਹਨੇਰਾ ਨਹੀਂ ਰਵੇਗਾ। ਤੇ ਜਿਹੜੇ ਹਨੇਰੇ ਵਿੱਚ ਰਹਿੰਦੇ ਨੇ, ਉਹ ਕੀ ਖਾਂਦੇ ਰਹਿੰਦੇ ਨੇ? ਠੇਡੇ ਹੀ ਖਾਂਦੇ ਰਹਿੰਦੇ ਨੇ। ਉਹਨਾਂ ਦੇ ਘਰ 'ਚ ਹਨੇਰਾ ਹੀ ਰਹਿੰਦਾ, ਕਦੇ ਚਾਨਣ ਆਉਂਦਾ? ਤੇ ਚਾਨਣ ਖੁਸ਼ੀ ਨੂੰ ਦਰਸਾਉਂਦਾ ਜੇ, ਚਾਨਣ ਨਿਜਾਤ ਲਿਆਉਂਦਾ ਜੇ, ਚਾਨਣ ਮੁਕਤੀ ਲਿਆਉਂਦਾ ਜੇ। ਚਾਨਣ ਜਿਨ੍ਹਾਂ ਦੇ ਘਰ ਦੇ ਵਿੱਚ ਆ ਜਾਂਦਾ, ਉਹਨਾਂ ਦੇ ਘਰ ਵਿੱਚ ਲਹਿਰਾਂ ਬਹਿਰਾਂ ਹੋ ਜਾਂਦੀਆਂ, ਉਹਨਾਂ ਦੇ ਘਰ ਦੇ ਵਿੱਚ ਖੁਸ਼ੀਆਂ ਹੀ ਤੇ ਖੁਸ਼ੀਆਂ ਹੀ ਹੁੰਦੀਆਂ। ਇੱਕ ਵਾਰੀ ਫੇਰ ਬੋਲੋ ਆਮੀਨ।
ਅੱਛਾ, ਮੁਰਦਿਆਂ ਦੇ ਵਿੱਚੋਂ ਕੀ ਕਰ? ਮੁਰਦੇ ਕੌਣ ਨੇ? ਜਿਹੜੇ ਮੁਰਦਿਆਂ ਦੀ ਬੰਦਗੀ ਮੁਰਦਿਆਂ ਦੀ ਬੰਦਗੀ ਭਗਤੀ ਕਰਦੇ ਨੇ, ਹਨਾ? ਜ਼ਬੂਰਾਂ ਦੀ ਪੋਥੀ ਵਿੱਚ ਲਿਖਿਆ, ਉਹਨਾਂ ਦੇ ਕੰਨ ਤਾਂ ਹਨ ਪਰ ਸੁਣਦੇ ਹੀ ਹਨਾ?
ਨਹੀਂ ਆ।
ਆਪਾਂ ਕਿਹਦੀ ਭਗਤੀ, ਹਨਾ? ਪਿੱਛੇ ਜੇ ਆਪਾਂ ਮੈਂ ਇੱਕ ਵਚਨ ਸਿਖਾਇਆ ਸੀ, ਤੁਸੀਂ ਉਹਨਾਂ ਦੀ ਭਗਤੀ ਕਰਦੇ ਕਰਦੇ ਹੋ ਜਿਹੜੇ ਅਸਲ 'ਚ ਈਸ਼ਵਰ ਹੈਗੇ ਹਨਾ?
ਨਹੀਂ ਆ।
ਕਿਹਦੀ ਭਗਤੀ ਕਰ ਰਹੇ ਹੋ ਤੁਸੀਂ? ਕਿਹਦੀ ਕਿਹਦੀ ਭਗਤੀ ਕਰਦੇ ਸੀ ਪਹਿਲੇ ਆਪਾਂ? ਜਿਹੜੇ ਈਸ਼ਵਰ ਨਹੀਂ ਸੀ, ਤੇ ਉਹਨਾਂ ਨੂੰ ਅਸੀਂ ਕੀ ਸਮਝਦੇ ਹਾਂ? ਈਸ਼ਵਰ ਸਮਝ ਕੇ ਕੀ ਕਰੀ ਜਾਂਦੇ ਹਾਂ? ਭਗਤੀ ਭਗਤੀ ਕਰੀ ਜਾਂਦੇ ਹਾਂ। ਹੈਂ, ਤੁਹਾਨੂੰ ਪਤਾ ਯਿਸੂ ਮਸੀਹ ਦੀ ਬੰਦਗੀ ਕਰਨ ਦੇ ਲਈ ਨਾਰੀਅਲ ਦੀ ਜ਼ਰੂਰਤ ਨਹੀਂ ਆ। ਯਿਸੂ ਮਸੀਹ ਦੀ ਬੰਦਗੀ ਕਰਨ ਦੇ ਲਈ ਇਹ ਫੁੱਲਾਂ ਦੀ ਥਾਲੀ ਦੀ ਜ਼ਰੂਰਤ ਨਹੀਂ ਆ। ਯਿਸੂ ਮਸੀਹ ਦੀ ਬੰਦਗੀ ਕਰਨ ਦੇ ਲਈ ਇਹ ਧੂਖ ਬੱਤੀਆਂ ਦੀ ਜ਼ਰੂਰਤ ਨਹੀਂ ਆ। ਯਿਸੂ ਮਸੀਹ ਤੇ ਤੁਹਾਡਾ ਦਿਲ ਮੰਗਦਾ ਤੇ ਯਿਸੂ ਮਸੀਹ ਤੁਹਾਨੂੰ ਇਹ ਕਹਿੰਦਾ ਕਿ ਤੁਸੀਂ ਮੁਰਦਿਆਂ ਦੇ ਵਿੱਚੋਂ, ਉੱਚੀ ਬੋਲ ਦੋ ਇੱਕ ਵਾਰੀ ਫੇਰ, ਉਹ ਜੀ ਤੁਹਾਨੂੰ ਇਹਨਾਂ ਮਰਿਆਂ ਦੇ ਵਿੱਚੋਂ ਨਿਕਲਣਾ ਪੈਣਾ।
ਜੀ ਉਠੋ।
ਮੁਰਦਖਾਨੇ ਦੇ ਵਿੱਚ ਤੁਸੀਂ ਜਾ ਕੇ ਵੇਖ ਲਿਓ, ਉੱਥੇ ਕੋਈ ਦਸ ਮੁਰਦੇ ਹੋਣਗੇ ਨਾ, ਤੇ ਤੁਸੀਂ ਵੀ ਵਿੱਚ ਮੁਰਦਾ ਜਿਹਾ ਹੀ ਬਣ ਜਾਓਗੇ। ਵੇਖ ਵੇਖ ਕੇ ਬੰਦਾ ਮੁਰਦਾ ਹੋ ਜਾਂਦਾ, ਤੇ ਅੱਜ ਵੇਖ ਵੇਖ ਕੇ ਮੁਰਦਾ ਹੋ ਗਏ ਨੇ ਬਹੁਤ ਸਾਰੇ ਭੈਣ ਭਰਾ। ਮੁਰਦਿਆਂ ਦੀ ਭਗਤੀ ਕਰ ਕਰਕੇ, ਮੁਰਦਿਆਂ ਦੇ ਵਿੱਚ ਬਹਿ ਬਹਿ ਕੇ ਆਪ ਹੀ ਮੁਰਦੇ ਬਣ ਗਏ ਨੇ। ਤੇ ਯਿਸੂ ਮਸੀਹ ਦੇ ਕੋਲ ਜਿਹੜਾ ਆ ਜਾਂਦਾ, ਉਹੀ ਮੁਰਦਾ ਫੇਰ ਜੀ ਉੱਠਦਾ ਜੇ। ਕਹਿੰਦੇ ਮੁਰਦਾ ਜਿੰਦਾ ਕਰਦੇ ਆ। ਮੁਰਦਾ ਇਹੋ ਹੀ ਆ ਜੇ ਕੋਈ ਨਸ਼ਿਆਂ ਨੂੰ ਛੱਡ ਦਿੰਦਾ, ਬੁਰਾਈ ਨੂੰ ਛੱਡ ਦਿੰਦਾ, ਬੁੱਤ ਪ੍ਰਸਤੀ ਨੂੰ ਛੱਡ ਦਿੰਦਾ, ਮੂਤ ਦੀ ਜਗ੍ਹਾ ਉਹ ਦੁੱਧ ਪੀਣ ਲੱਗ ਪੈਂਦਾ, ਗੋਹੇ ਦੀ ਜਗ੍ਹਾ ਆਈਸਕ੍ਰੀਮ ਖਾਣ ਲੱਗ ਪੈਂਦਾ, ਉਹਨੂੰ ਹਨੇਰੇ ਚੋਂ ਨਿਕਲ ਕੇ ਉਹ ਚਾਨਣ 'ਚ ਆ ਜਾਂਦਾ। ਉਹਨੂੰ ਪਤਾ ਲੱਗ ਜਾਂਦਾ ਕਿ ਜਿਹਦੀ ਮੈਂ ਭਗਤੀ ਕਰ ਰਿਹਾ, ਇਹ ਤੇ ਸਾਢੇ ਤਿੰਨ ਫੁੱਟ ਟੋਏ ਦੇ ਵਿੱਚ ਪਿਆ ਹੋਇਆ। ਇੱਕ ਵਾਰੀ ਫੇਰ ਬੋਲ ਦੋ। ਮੰਨ ਲਓ ਕੋਈ ਚੋਰ ਚੋਰੀ ਕਰ ਰਿਹਾ ਹੈ, ਮੰਨ ਲਓ ਕੋਈ ਚੋਰ ਚੋਰੀ ਕਰ ਰਿਹਾ ਹੈ, ਉਹ ਹਨੇਰੇ ਦੇ ਵਿੱਚ ਉਹ ਚੋਰੀ ਕਰ ਰਿਹਾ, ਤੁਹਾਡੀ ਤਿਜੋਰੀ ਨੂੰ ਤੋੜ ਰਿਹਾ ਹੈ, ਤੇ ਉਹਦੇ ਤੇ ਇੱਕਦਮ ਬੜੀ ਵੱਡੀ ਲਾਈਟ ਮਾਰ ਦੋ ਤੇ ਉਹਦੀ ਚੋਰੀ ਕੀ ਹੋ ਜਾਊਗੀ? ਕੀ ਹੋ ਜਾਏਗੀ ਉਹਦੀ ਚੋਰੀ? ਉੱਚੀ ਬੋਲ ਦੋ।
ਨਾ ਹਟਿਓ ਚੋਰੀ ਕਰਨ ਤੋਂ, ਪਰ ਬੋਲ ਹੀ ਦੋ ਉਦਾਂ ਹੀ। ਹੈਂ, ਉਹਦੀ ਚੋਰੀ ਕੀ ਹੋ ਜੂਗੀ? ਉਜਾਗਰ ਹੋ ਜਾਏਗੀ। ਤੇ ਯਿਸੂ ਮਸੀਹ ਵੀ ਜਿਹਦੇ ਜਿਹਦੇ ਦੇ ਉੱਤੇ ਚਮਕ ਜਾਂਦਾ, ਜਿਹਦੇ ਜਿਹਦੇ ਉੱਤੇ ਯਿਸੂ ਦੀ ਚਮਕ ਪੈ ਜਾਂਦੀ ਆ, ਉਹ ਹਨੇਰੇ ਵਿੱਚੋਂ ਨਿਕਲ ਜਾਂਦੇ ਆ ਤੇ ਉਹਨਾਂ ਨੂੰ ਆਪਣੀ ਚੋਰੀ ਨਜ਼ਰ ਆਉਣ ਲੱਗ ਪੈਂਦੀ ਆ, ਆਪਣੀ ਬੁਰਾਈ ਉਹਨਾਂ ਨੂੰ ਨਜ਼ਰ ਆਉਣ ਪੈ ਲੱਗ ਪੈਂਦੀ ਆ, ਉਹਨਾਂ ਨੂੰ ਆਪਣੀ ਬੁੱਤ ਪ੍ਰਸਤੀ ਨਜ਼ਰ ਆਉਣ ਲੱਗ ਪੈਂਦੀ ਆ। ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਜਿਹਦੀ ਮੈਂ ਭਗਤੀ ਕਰ ਰਹੀ ਆ ਇਹ ਤੇ ਬੁੱਤ ਆ, ਪਰ ਹੁਣ ਮੈਂ ਯਿਸੂ ਦੇ ਕੋਲ ਜਾਊਂਗੀ ਜਿਹੜਾ ਮਰ ਗਿਆ ਸੀ ਤੇ ਤੀਸਰੇ ਦਿਨ ਫਿਰ ਉਹ ਜਿੰਦਾ ਹੋ ਗਿਆ ਤੇ ਉਹ ਹੁਣ ਵੀ ਜਿੰਦਾ, ਤੇ ਮੈਂ ਯਿਸੂ ਦੇ ਕੋਲ ਜਾਊਂਗੀ ਤੇ ਮੈਂ ਮੁਰਦਿਆਂ ਵਿੱਚੋਂ ਨਿਕਲ ਕੇ ਤੇ ਹੁਣ ਜਿੰਦਾ ਹੋ ਜਾਊਂਗੀ। ਪਾਵਰ ਕ੍ਰਾਈਸਟ ਹਮਾਰੀ ਗॉड। ਮੈਂ ਕੀ ਹੋ ਜਾਵਾਂਗੀ ਹੁਣ? ਉਹ ਯਿਸੂ ਮਸੀਹ ਜਿਉਂਦਿਆਂ ਕਰਦਾ ਜੇ। ਲੜਾਈਆਂ ਕਰਨ ਵਾਲਿਓ, ਯਿਸੂ ਮਸੀਹ ਲੜਾਈਆਂ ਝਗੜੇ ਮੁਕਾ ਦਿੰਦਾ ਜੇ, ਉਹ ਦਿਲਾਂ ਨੂੰ ਹਲੀਮ ਕਰ ਦਿੰਦਾ ਜੇ। ਫੇਰ ਬੋਲੋ ਆਮੀਨ। ਕੋਈ ਜਣਾ ਜਿਹਨੂੰ ਜ਼ਿਆਦਾ ਵਧੀਆ ਲੱਗ ਰਿਹਾ, ਉੱਚੀ ਆਵਾਜ਼ ਨਾਲ ਬੋਲੇ। ਹਾਂ, ਇਸ ਤਰ੍ਹਾਂ ਜੋ ਇਹਨੂੰ ਕਹਿੰਦੇ ਜਾਗਣਾ, ਇਹਨੂੰ ਕਹਿੰਦੇ ਜਾਗਣਾ। ਬਿਨਾਂ ਧੜਕ ਹੋ ਕੇ ਪਰਮੇਸ਼ਰ ਦੀ ਬੰਦਗੀ ਕਰਨੀ, ਬਿਨਾਂ ਡਰੇ ਪ੍ਰਭੂ ਦੀ ਬੰਦਗੀ ਕਰਨੀ। ਮੈਨੂੰ ਕਿਸੇ ਦਾ ਡਰ ਦੂਰ ਨਹੀਂ ਆ, ਹਨਾ? ਉਹ ਪ੍ਰਭੂ ਦੇ ਧੀਆਂ ਤੇ ਪੁੱਤਰ ਬਣ ਜਾਂਦੇ ਨੇ। ਅੱਛਾ, ਹੁਣ ਆਪਾਂ ਅਗਲੇ ਵਚਨ ਵਿੱਚ ਚੱਲਾਂਗੇ, ਜਲਦੀ ਜਲਦੀ।
ਸੋ ਚੌਕਸੀ ਨਾਲ ਵੇਖੋ
ਹਾਂ, ਹੁਣ ਕਿੱਦਾਂ ਵੇਖੋ ਤੁਸੀਂ ਆਪਣੇ ਆਪ ਨੂੰ? ਚੌਕਸੀ ਦੇ ਨਾਲ ਵੇਖੋ ਭਈ ਮੈਂ ਪਹਿਲੇ ਕੀ ਸਾਂ।
ਭਈ ਤੁਸੀਂ ਕੀ।
ਆਪਣੇ ਆਪ ਨੂੰ ਚੈੱਕ ਕਰੋ ਕਿ ਮੈਂ ਪਹਿਲੇ ਕੀ ਸਾਂ, ਮੈਂ ਪਹਿਲੇ ਕਿਹਦੀ ਬੰਦਗੀ ਕਰਦੀ ਸਾਂ, ਪਹਿਲੇ ਮੇਰਾ ਪਰਮੇਸ਼ਰ ਕਿੱਦਾਂ ਦਾ ਸੀ, ਪਹਿਲੇ ਮੇਰਾ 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 ਪ੍ਰਭੂ ਕਿੱਦਾਂ ਦਾ ਸੀ ਤੇ ਹੁਣ ਕਿੱਦਾਂ ਦਾ। ਪ੍ਰਭੂ ਸਾਡਾ ਪਤਾ ਕਿਹਦੇ ਵਰਗਾ ਜੇ, ਕਿਹਦੇ ਵਰਗਾ ਭਲਾ? ਪ੍ਰਭੂ ਨੇ ਮੈਨੂੰ ਤੇ ਤੁਹਾਨੂੰ ਬਣਾਇਆ, ਕਿਹਨਾਂ ਦੇ ਸਰੂਪ ਤੇ ਬਣਾਇਆ? ਆਪਣੇ ਸਰੂਪ ਤੇ ਬਣਾਇਆ। ਤੇ ਜਿਹੜਾ ਸਾਡਾ ਪ੍ਰਭੂ ਉਹ ਸਾਡੇ ਵਰਗਾ। ਫੇਰ ਬੋਲੋ, ਸਾਡਾ ਪ੍ਰਭੂ, ਉੱਚੀ ਆਵਾਜ਼ ਨਾਲ ਬੋਲੋ, ਸਾਡਾ ਪ੍ਰਭੂ ਸਾਡੇ ਵਰਗਾ। ਪ੍ਰਭੂ ਨੇ ਸਾਨੂੰ ਆਪਣੇ ਸਰੂਪ ਤੇ ਬਣਾਇਆ ਤੇ ਆਪਣਾ ਆਤਮਾ ਸਾਡੇ ਵਿੱਚ ਪਾ ਦਿੱਤਾ, ਆਪਣੀ ਸਮਝ ਸਾਡੇ ਵਿੱਚ ਪਾ ਦਿੱਤੀ, ਆਪਣੀ ਅਕਲ ਉਹਨੇ ਪਾ ਦਿੱਤੀ। ਤੇ ਹੁਣ ਅਸੀਂ ਬੇਅਕਲੇ ਨਹੀਂ ਰਹੇ, ਹੁਣ ਅਸੀਂ ਕੀ ਬਣ ਗਏ ਆ? ਅਕਲ ਵਾਲੇ ਬਣ ਗਏ। ਹੁਣ ਸਾਨੂੰ ਕੀ ਆ ਗਈ ਆ? ਅਕਲ ਆ ਗਈ ਆ। ਪਹਿਲੇ ਹੀ ਧਾਗਿਆਂ ਤੇ ਹੁਣ ਦੇਖੋ ਕਿੰਨੇ ਕਿੰਨਿਆਂ ਨੇ ਧਾਗੇ ਪਾਏ ਹੋਏ ਸੀ। ਬੋਲੋ ਹਾਲੇਲੂਇਆ।
ਅੱਜ ਵੇਲਾ ਪੁਰਾਣੇ ਨਹੀਂ ਆਏ ਤੇ ਨਵੇਂ ਆ ਗਏ, ਹਨਾ? ਚਲੋ ਕੋਈ ਨਹੀਂ, ਪੁਰਾਣੇ ਬਿਲਕੁਲ ਵੇਖੋ ਕਿੱਡੀ ਕਿੱਡੀ ਦੂਰੋਂ ਆਉਂਦੇ ਨੇ, ਹਨਾ? ਰਕਸ਼ੇ ਲੈਂਦੇ, ਫਿਰ ਪਿੰਡੋਂ ਤੁਰਦੇ, ਫਿਰ ਬੱਸ ਤੇ ਆਉਂਦੇ, ਫਿਰ ਇੱਥੇ ਇੱਥੋਂ ਅੱਗੇ ਆਉਂਦੇ। ਸਨਈਓ ਵੇਖੋ, ਸਨਈਏ ਕਿੱਡਾ ਵੱਡਾ ਮੇਲਾ ਆ, ਸਾਡੀਆਂ ਭੈਣਾਂ ਬੈਠੀਆਂ ਸਨਈਏ ਤੋਂ ਮੇਲਾ ਛੱਡ ਕੇ ਵੇਖ ਲਾ, ਛੋਟੇ ਝੁੰਡ ਵਿੱਚ ਬੈਠੀਆਂ। ਆਪ ਆਪਣੀ ਪਸੰਦ ਆ ਨਾ, ਹਨਾ? ਬੋਲੋ ਹਾਲੇਲੂਇਆ, ਹਨਾ? ਲੋਕੀ ਸਨਈਏ ਨੂੰ ਜਾਂਦੇ ਤੇ ਇਹ ਕਿਉਂਕਿ ਪ੍ਰਭੂ ਕਹਿੰਦਾ ਤੂੰ ਮੁਰਦਿਆਂ ਦੇ ਵਿੱਚੋਂ ਕੀ ਕਰ, ਨਿਕਲ ਆ। ਸਾਨੂੰ ਕੀ ਕਰਨਾ ਪਵੇਗਾ? ਮੁਰਦਿਆਂ ਵਿੱਚੋਂ ਨਿਕਲਣਾ ਪਵੇਗਾ। ਹੁਣ ਦੋ ਲਾਈਨਾਂ ਹੋਰ ਪੜ੍ਹ ਦਾਂਗੇ। ਅੱਜ ਗਰਮੀ ਥੋੜ੍ਹੀ ਜਿਹੀ ਵੱਧਦੀ ਜਾਂਦੀ ਆ, ਟਾਈਮ ਵੀ ਜ਼ਿਆਦਾ ਹੋ ਗਿਆ, ਆਪਾਂ ਹੋਰ ਥੋੜ੍ਹਾ ਜਿਹਾ ਪੜਾਂਗੇ ਅੱਜ।
ਸੋ ਚੌਕਸੀ ਨਾਲ ਵੇਖੋ ਭਈ।
ਭਈ ਚੌਕਸੀ ਦੇ ਨਾਲ ਮੇਰੀਓ ਪਿਆਰਿਓ ਪਿਆਰਿਓ ਭੈਣੋ, ਚੌਕਸੀ ਦੇ ਨਾਲ ਵੇਖੋ, ਜਾਣੀ ਕਿ ਚੰਗੀ ਤਰ੍ਹਾਂ ਵੇਖੋ ਆਪਣੇ ਆਪ ਨੂੰ ਕਿ ਮੇਰੀ ਦੁਆ ਕਿੱਦਾਂ ਦੀ ਆ। ਹੁਣ ਹੁਣ ਮੈਨੂੰ ਚੰਗਿਆ ਤੇ ਯਿਸੂ ਨੇ ਕਰਤਾ, ਤੇ ਪਹਿਲੇ ਹੀ ਯਿਸੂ ਦਾ ਕੰਮ, ਤੇ ਹੁਣ ਕਿਹਨਾਂ ਦਾ ਕੰਮ ਆ? ਹੁਣ ਕਿਹਨਾਂ ਦਾ ਕੰਮ ਆ ਮੇਰੀਓ ਭੈਣੋ? ਤੁਹਾਡਾ ਕੰਮ ਆ। ਪਹਿਲੇ ਯਿਸੂ ਦਾ ਕੰਮ ਹੀ ਕਿ ਤੁਹਾਨੂੰ ਉਹ ਅਕਲਮੰਦ ਬਣਾਵੇ, ਪਹਿਲੇ ਯਿਸੂ ਦਾ ਕੰਮ ਹੀ ਕਿ ਤੁਹਾਨੂੰ ਮੂਰਤੀਆਂ ਪੂਜਾ ਤੋਂ ਹਟਾਵੇ, ਪਹਿਲੇ ਯਿਸੂ ਦਾ ਕੰਮ ਸੀ ਤੁਹਾਨੂੰ ਬੁਰਾਈ ਤੋਂ ਹਟਾਵੇ, ਪਹਿਲੇ ਯਿਸੂ ਦਾ ਕੰਮ ਸੀ ਤੁਹਾਡੇ ਤੁਹਾਡੇ ਵਿੱਚ ਜਿਹੜੇ ਤੁਹਾਡੇ ਤੁਹਾਡੇ ਪਿਓ ਦਾਦੀਆਂ ਦਾਦਿਆਂ ਦੇ ਸਰਾਪ ਆ, ਉਹਨਾਂ ਸਰਾਪਾਂ ਨੂੰ ਖਤਮ ਕਰੇ, ਹਨਾ? ਤੇ ਉਹ ਤੇ ਪ੍ਰਭੂ ਨੇ ਹੁਣ ਕਰ ਦਿੱਤੇ ਨੇ। ਆ ਕਿੰਨਿਆਂ ਦੇ ਨਵੇਂ ਗੁਰਦੇ ਨਵੇਂ ਨਵੇਂ ਮਿਲੇ ਹੋਏ ਆ, ਭਾਜੀ ਬੈਠੇ ਨੇ ਅੱਜ, ਕਈ ਵਿੱਚ ਆਏ ਨੇ। ਕਿੰਨੇ ਆ ਕੈਂਸਰ ਵਾਲੇ? ਸਾਡੀ ਭੈਣ ਜੀ ਉਹ ਕਿੱਥੇ ਚਲ ਗਈ? ਕਿਤੇ ਕੋਈ ਗੁੱਸੇ ਤੇ ਨਹੀਂ ਹੋ ਗਈ ਕਿ ਪਾਸਟਰ ਨੇ ਦੁਆ ਨਹੀਂ ਕੀਤੀ? ਉਹਨਾਂ ਦੇ ਘਰ ਵਾਲੇ ਦਾ ਕਿੱਡਾ ਵੱਡਾ ਫੋੜਾ ਸੀ ਪਿੱਠ ਤੇ, ਜ਼ਹਿਰ ਦਾ ਬਣਿਆ ਹੋਇਆ, ਹਨਾ? ਇੱਕਦਮ ਹੀ ਉੱਡ ਗਿਆ, ਪਤਾ ਹੀ ਨਹੀਂ ਲੱਗਾ ਕਿੱਥੇ ਚਲਾ ਗਿਆ। ਬੋਲੋ ਹਾਲੇਲੂਇਆ, ਹਨਾ? ਉਹ ਸੀ ਕੰਮ ਯਿਸੂ ਦਾ ਤੇ ਯਿਸੂ ਨੇ ਕੀਤਾ। ਉਹ ਕੰਮ ਕਿਹਨੇ ਕੀਤਾ? ਪਾਸਟਰ ਨੇ ਕੀਤਾ। ਪਾਸਟਰ ਪੂਸਟਰ ਨਹੀਂ ਕਰਦਾ ਐਵੇਂ ਕਿਤੇ। ਪਾਸਟਰ ਦੇ ਨਾ, ਪਾਸਟਰ ਨੂੰ ਪਾਪਾ ਭੂਪਾ ਨਾ ਕਿਹਾ ਕਰੋ। ਇੱਕੋ ਹੀ ਪਾਪਾ ਜੇ ਜਿਹੜਾ ਕਿੱਥੇ ਆ, ਜਿਹੜਾ ਸਵਰਗ ਦੇ ਵਿੱਚ ਆ, ਉਹਨੂੰ ਪਾਪਾ ਕਿਹਾ ਕਰੋ। ਉਹਦੇ ਉਹਨੂੰ ਤੁਸੀਂ ਉਹਦੇ ਚਰਨਾਂ 'ਚ ਰਿਹਾ ਕਰੋ। ਤੇ ਪਹਿਲੇ ਉਹਦਾ ਕੰਮ ਸੀ, ਹੁਣ ਤੁਹਾਡਾ ਕੰਮ ਆ ਕਿ ਤੁਸੀਂ ਕੀ ਕਰੋ, ਆਪਣੇ ਆਪ ਨੂੰ ਚੌਕਸੀ ਦੇ ਨਾਲ ਵੇਖਣਾ ਕਿ ਮੇਰੀ ਸਵੇਰ ਦੀ ਪ੍ਰਾਰਥਨਾ ਕਿੱਦਾਂ ਦੀ ਆ, ਸ਼ਾਮ ਦੀ ਪ੍ਰਾਰਥਨਾ ਕਿੱਦਾਂ ਦੀ ਆ, ਤੇ ਪਹਿਲੇ ਨਾਲੋਂ ਮੇਰੀ ਪ੍ਰਾਰਥਨਾ ਵਧੀ ਆ ਕਿ ਪਹਿਲੇ ਨਾਲੋਂ ਮੇਰਾ ਕੋਈ ਫਰਕ ਪਿਆ ਵਾ ਕਿ ਨਹੀਂ, ਹਨਾ? ਇਹ ਪ੍ਰਭੂ ਤੁਹਾਨੂੰ ਆਪਣੇ ਆਪ ਨੂੰ ਕਹਿੰਦਾ ਚੌਕਸੀ ਨਾਲ ਵੇਖੋ, ਮੈਂ ਕਿੱਦਾਂ ਦਸਵੰਧ ਦਿੰਦੀ ਆ, ਮੈਂ ਦਾਨ ਕਿੱਦਾਂ ਕਰਦੀ ਆ, ਕਿੰਨਾ ਪ੍ਰਭੂ ਨੂੰ ਦੇਣੀ ਆ ਤੇ ਪ੍ਰਭੂ ਕੋਲੋਂ ਕਿੰਨਾ ਲੈਣੀ ਆ।
ਹਨਾ? ਪ੍ਰਭੂ ਮੈਨੂੰ ਕਿੰਨਾ ਦਿੰਦਾ ਤੇ ਮੈਂ ਕਿੰਨਾ ਪ੍ਰਭੂ ਦੇ ਅੱਗੇ ਰੱਖਦੀ ਹਾਂ। ਬਹੁਤੇ ਪਾਸਟਰ ਵਿਚਾਰੇ ਪ੍ਰਚਾਰ ਹੀ ਨਹੀਂ ਕਰਦੇ ਵੀ ਕਲੀਸਿਆ ਡਰ ਕੇ ਭੱਜ ਜੇਗੀ, ਹਨਾ? ਭੱਜਣਾ ਭੱਜ ਜੋ। ਪ੍ਰਭੂ ਦੇ ਕਲਾਮ 'ਚ ਲਿਖਿਆ, ਜਿਹੜੀਆਂ ਮੇਰੀਆਂ ਭੇਡਾਂ ਨੇ ਉਹ ਮੇਰੇ ਪਿੱਛੇ ਕੀ ਕਰਦੀਆਂ ਨੇ? ਚੱਲਦੀਆਂ ਨੇ, ਤੇ ਮੈਂ ਭੇਡਾਂ ਲਈ ਆਪਣੀ ਕੀ ਦਿੰਦਾ ਹਾਂ? ਜਾਨ ਦਿੰਦਾ। ਜਿਹੜੀਆਂ ਪ੍ਰਭੂ ਦੀਆਂ ਨੇ, ਜਿਹੜੀਆਂ ਮੈਨੂੰ ਪ੍ਰਭੂ ਨੇ ਦਿੱਤੀਆਂ ਨੇ, ਕੋਈ ਉਹਨਾਂ ਕੋਈ ਮਾਈ ਦਾ ਲਾਲ ਖੋਹ ਸਕਦਾ ਕੋਈ ਨਹੀਂ ਜੇ ਖੋਹ ਸਕਦਾ।
ਨਹੀਂ।
ਜਿਹੜੀਆਂ ਮੇਰੀਆਂ ਨੇ, ਜਿਹੜੀਆਂ ਪ੍ਰਭੂ ਨੇ ਮੈਨੂੰ ਦੇ ਦਿੱਤੀਆਂ ਨੇ, ਕੋਈ ਨਹੀਂ ਖੋਹ ਸਕਦਾ। ਚਾਹੇ ਜਿੰਨੀਆਂ ਮਰਜ਼ੀ ਬੰਦਗੀਆਂ ਲਾਗੇ ਲਾਗੇ ਹੋ ਜਾਣ। ਸਾਡੇ ਲਾਗੇ ਪੱਚੀ ਤੀਹ ਪਾਸਟਰ ਨੇ, ਵੱਡੀਆਂ ਦੋ ਬ੍ਰਾਂਚਾਂ ਆ ਗਈਆਂ, ਮੇਰਾ ਖਿਆਲ ਤੀਜੀ ਬ੍ਰਾਂਚ ਵੀ ਬਣਨ ਵਾਲੀ ਆ ਫੇਰ। ਜਿਹੜੀਆਂ ਸਾਡੀਆਂ ਨੇ ਕੋਈ ਖੋਹ ਹੀ ਨਹੀਂ ਸਕਦਾ, ਭਾਵੇਂ ਜਿੰਨੇ ਮਰਜ਼ੀ ਪੋਸਟਰ, ਭਾਵੇਂ ਜਿੰਨੇ ਮਰਜ਼ੀ ਘਰਾਂ 'ਚ ਭੇਜੀ ਜਾਣ। ਉਹੀ ਚਮਤਕਾਰ ਕਿੱਥੇ ਹੁੰਦੇ ਨੇ? ਇਹ ਆ ਵੀ ਸਾਡੇ ਕੋ ਉੱਥੇ ਨਿਰੇ ਬਿਮਾਰ ਆਉਂਦੇ ਨੇ, ਸਾਡੇ ਕੋ ਬਿਮਾਰ ਘੱਟ ਆਉਂਦੇ ਨੇ। ਪਰ ਜੇ ਸਾਡੇ ਕੋ ਵੀ ਬਿਮਾਰ ਹੀ ਆਉਣ ਤੇ ਚੈਲੰਜ ਕਰਦੇ ਆ, ਜ਼ਿਆਦਾ ਚਮਤਕਾਰ ਹੋਣਗੇ। ਇੱਥੇ ਕਿੰਨੀਆਂ ਭਵਿੱਖਬਾਣੀਆਂ ਹੋਈਆਂ, ਕਿੰਨਿਆਂ ਦੇ ਧਾਗੇ ਖੋਲੇ? ਬੋਲੋ ਹਾਲੇਲੂਇਆ। ਇੱਕ ਵੀ ਝੂਠੀ ਭਵਿੱਖਬਾਣੀ ਹੋਈ ਜਿੰਨੇ ਜਿੰਨਿਆਂ ਨੂੰ ਵੀ ਮੈਂ ਠਾਲਿਆ? ਕੋਈ ਦੱਸੇ ਵੀ ਮੈਂ ਮੇਰੇ ਨਾਲ ਝੂਠ ਬੋਲਿਆ ਪਾਸਟਰ ਨੇ? ਕੋਈ ਦੱਸੇ। ਜੋ ਕੁਝ ਬੋਲਿਆ ਆਤਮਾ ਵੱਲੋਂ ਬੋਲਿਆ। ਮੈਂ ਇਹ ਨਹੀਂ ਕਿਹਾ ਕਿ ਤੁਹਾਡੇ ਘਰ ਦੇ ਵਿੱਚ ਲਾਲ ਕੱਪੜਾ ਤੁਸੀਂ ਆਪਣਾ ਤੌਲੀਆ ਫਲਾਣੇ ਥਾਂ ਟੰਗਿਆ। ਇਹ ਖੁਦਾ ਦੇ ਆਤਮਾ ਦਾ ਕੰਮ ਨਹੀਂ ਆ, ਇਹ ਜਾਦੂਗਰਾਂ ਦਾ ਕੰਮ ਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਅੱਛਾ, ਆਪਾਂ ਹੁਣ ਇੱਧਰ ਨਹੀਂ ਚੱਲਾਂਗੇ। ਹੁਣ ਚੌਕਸੀ ਦੇ ਨਾਲ ਕੀ ਕਰੋ? ਵੇਖੋ ਭਈ ਭਈ ਤੁਸੀਂ ਕਿੱਕਣ ਚੱਲਦੇ ਹੋ?
ਭਈ ਤੁਸੀਂ ਕਿੱਕਰ ਚੱਲਦੇ ਹੋ,
ਹਾਂਜੀ, ਕਿੱਦਾਂ ਕਿੱਦਾਂ?
ਨਿਰਬੁੱਧਾਂ ਵਾਂਗੂ ਨਹੀਂ, ਨਿਰਬੁੱਧਾਂ ਵਾਂਗੂ ਨਹੀਂ।
ਨਿਰਬੁੱਧ, ਜਿਨ੍ਹਾਂ ਦੇ ਕੋਲ ਬੁੱਧ ਨਹੀਂ ਹੁੰਦੀ, ਜਿਨ੍ਹਾਂ ਦੇ ਕੋਲ ਗਿਆਨ ਨਹੀਂ ਹੁੰਦਾ, ਉਹ ਕਿੱਦਾਂ ਚੱਲਦੇ ਨੇ, ਹਨਾ? ਉਹ ਨਾ ਉਹ ਅਵਾਰਾ ਹੀ ਚੱਲਦੇ ਨੇ, ਹਨਾ? ਜਿਨ੍ਹਾਂ ਕੋਲ ਬੁੱਧ ਨਹੀਂ ਹੁੰਦੀ, ਉਹ ਉਹ ਕਿੱਦਾਂ ਫਿਰਦੇ ਨੇ ਗਲੀਆਂ ਦੇ ਵਿੱਚ, ਹਨਾ? ਜਿੱਥੋਂ ਕਾਗਜ਼ ਮਿਲ ਗਿਆ, ਕਦੀ ਕੁਝ ਮਿਲ ਗਿਆ, ਖਾਣ ਲੱਗ, ਕਿਉਂਕਿ ਉਹਨਾਂ ਦੇ ਕੋਲ ਕੀ ਕਿਹੜੀ ਚੀਜ਼ ਨਹੀਂ ਆ? ਬੁੱਧ। ਕਿਹੜੀ ਚੀਜ਼ ਨਹੀਂ ਆ? ਤੇ ਜਿਹੜੇ ਬੁੱਧ ਜਿਨ੍ਹਾਂ ਦੇ ਕੋਲ ਜਿਨ ਉਹਨਾਂ ਨੂੰ ਪਾਗਲ ਵੀ ਕਹਿੰਦੇ ਆ ਨਾ। ਕੀ ਕਹਿੰਦੇ ਨੇ ਉਹਨਾਂ ਨੂੰ? ਹਨਾ, ਪਾਗਲ ਹੀ ਕਹਿੰਦੇ ਆ ਨਾ। ਤੇ ਉਹਨਾਂ ਨੂੰ ਫਿਰ ਕਿੱਥੇ ਫੜ ਕੇ ਲੈ ਕੇ ਜਾਂਦੇ ਨੇ? ਪਾਗਲ ਖਾਨੇ ਲੈ ਕੇ ਜਾਂਦੇ। ਬੋਲੋ ਹਾਲੇਲੂਇਆ।
ਹਾਲੇਲੂਇਆ।
ਤੇ ਉੱਥੇ ਪਾਗਲ ਕੀ ਹੋ ਜਾਂਦੇ ਨੇ? ਠੀਕ ਹੋ ਜਾਂਦੇ ਨੇ।
ਜਾਂਦੇ।
ਤੇ ਆ ਜਿੰਨੇ ਵੀ ਪਾਗਲ ਨੇ ਨਾ, ਯਿਸੂ ਮਸੀਹ ਕਹਿੰਦਾ ਜਿਨ੍ਹਾਂ ਕੋਲ ਬੁੱਧ ਨਹੀਂ, ਜਿਨ੍ਹਾਂ ਨੂੰ ਬੁੱਧ ਦਾ ਘਾਟਾ, ਮੇਰੇ ਕੋਲ ਆ ਜਾਓ। ਪ੍ਰਭੂ ਕੀ ਕਹਿੰਦਾ? ਉਹ ਜਿਨ੍ਹਾਂ ਨੂੰ ਬੁੱਧ ਦਾ ਘਾਟਾ, ਉਹ ਮੇਰੇ ਕੋਲ ਆ ਜਾਓ, ਮੈਂ ਤੁਹਾਨੂੰ ਕੀ ਦਵਾਂਗਾ? ਬੁੱਧ ਦਵਾਂਗਾ। ਪ੍ਰਭੂ ਯਿਸੂ ਮਸੀਹ ਬੁੱਧ ਦਿੰਦਾ, ਉਹ ਕਮਲਿਆਂ ਨੂੰ ਕੀ ਕਰ ਦਿੰਦਾ?
ਉਹਨਾਂ ਦੇ ਅੰਦਰ ਕੀ ਪਾ ਦਿੰਦਾ? ਆਪਣੀ ਸਮਝ ਪਾ ਦਿੰਦਾ ਤੇ ਉਹਨਾਂ ਦੇ ਅੰਦਰੋਂ ਹਨੇਰਾ ਨਿਕਲ ਜਾਂਦਾ ਤੇ ਫਿਰ ਚਾਨਣ ਆ ਜਾਂਦਾ। ਟਾਈਮ ਜ਼ਿਆਦਾ ਹੋ ਗਿਆ। ਖੁਦਾ ਤੁਹਾਨੂੰ ਇਹਨਾਂ ਵਚਨਾਂ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਕਿੰਨਿਆਂ ਨੂੰ ਸਮਝ ਲੱਗੀ ਆ? ਜਿਨ੍ਹਾਂ ਨੂੰ ਸਮਝ ਲੱਗੀ ਆ, ਕਰੀ ਚਲਾ ਕੇ ਬੋਲੋ ਹਾਲੇਲੂਇਆ, ਚਲਾ ਕੇ, ਚਲਾ ਕੇ, ਚਲਾ ਕੇ ਬੋਲੋ।